ਮਹੱਲਾ ਵਾਸੀਆਂ ਦਾ ਫਟਿਆ ਗੁੱਸਾ ਵਿਵੀਆਂ ਨੇ ਰੱਜ ਕੇ ਕੱਢੀ ਪੜਾਅ ਇੱਕ ਸਾਲ ਤੋਂ ਗਲੀ ਚ ਖੜ ਰਿਹਾ ਗੰਦਾ ਪਾਣੀ ਛੁੱਲੀ ਬੱਚੇ ਵੀ ਖੜੇ ਗੰਦੇ ਪਾਣੀ ਵਿੱਚੋਂ ਲੰਘਦੇ ਹੋਏ ਕੂਰ ਚਲੇ ਜਾਂਦੇ ਨੇ ਇਸ ਪਾਣੀ ਦੇ ਨਾਲ ਸਾਡੇ ਘਰਾਂ ਨੂੰ ਵੀ ਕਾਫੀ ਵੱਡਾ ਨੁਕਸਾਨ ਹੋਇਆ ਹੈ ਜਿਵੇਂ ਕਿ ਸਾਡੇ ਘਰ ਦੇ ਵਿੱਚ ਸਲਾਬ ਆਉਣੀ ਸ਼ੁਰੂ ਹੋ ਗਈ ਹੈ ਤੇ ਮੀਆਂ ਦੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਗਿਆ ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ ਤੇ ਛੱਪੜ ਤੇ ਕਬਜ਼ੇ ਕਰ ਰਹੇ ਵਿਅਕਤੀਆਂ ਨੂੰ ਮੰਨਿਆ ਕੀ ਉਹ ਸਰਕਾਰ ਦੀ ਥਾਂ ਹੈ ਪਰ ਉੱਥੇ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਨੇ ਪਿੰਡ ਦੇ ਪਾਣੀ ਦਾ ਨਿਕਾਸ ਦਾ ਮਾਮਲਾ ਜਲਦੀ ਹੱਲ ਕਰਵਾ ਕੇ ਦੇਵਾਂਗੇ ਮਲਕੀਸ਼ ਸਿੰਘ ਮਹਿਲਾ ਸਰਪੰਚ ਦੇ ਪਤੀ ਨੇ ਵੱਡਾ ਬਿਆਨ ਦਿੱਤਾ ਹੈ ਭਾਜੀ ਗਲੀ ਜਿਹੜੀ ਆ ਉਹ ਬੰਦ ਕੀਤੀ ਗਈ ਆ ਮਿੱਟੀ ਪਾਈ ਹੋਈ ਏ ਤੇ ਗਾੜੀ ਪਾਣੀ ਦਾ ਕੋਈ ਵਕਾਸ ਨਹੀਂ ਆ ਗਾੜੀ ਜਾਂਦਾ ਛੱਪੜ ਜਿਹੜਾ ਬਿਲਕੁਲ ਉਹ ਬੰਦ ਹੋਇਆ ਪਿਆ ਏ ਪਾਣੀ ਵਾਪਸ ਨੂੰ ਜਾ ਰਿਹਾ ਛੱਪੜ ਦਾ ਇੱਥੇ ਸਾਰੀਆਂ ਕੰਦਾ ਕੀਤੀਆਂ ਜਾ ਰਹੀਆਂ ਨੇ ਕੰਦਾ ਉਹ ਡੱਕੀਆਂ ਜਾਣ ਇਹ ਜਿਹੜਾ ਥਾਂ ਵਲਿਆ ਜਾ ਰਿਹਾ ਛੱਪੜ ਦਾ ਹੀ ਡੱਕਿਆ ਜਾਣ ਸਾਡੀ ਇਹੋ ਸਰਕਾਰ ਨੂੰ ਬੇਨਤੀ ਆ ਕਿ ਪਾਣੀ ਜਾਂਦਾ ਉੱਥੇ ਸਾਰੀ ਹੋ ਰਹੀ ਆ ਹਾਂਜੀ ਹਾਂਜੀ ਸਾਰੀ ਇੱਥੇ ਕੰਦਾ ਵਲੀਆਂ ਜਾ ਰਹੀਆਂ ਨੇ ਨੀਆਂ ਤਾਜ਼ੀਆਂ ਭਰੀਆਂ ਜਾ ਰਹੀਆਂ ਕਈਆਂ ਨੇ ਛੱਤਾ ਪਾਲੀਆਂ ਕਈ ਪਾ ਰਹੇ ਨੇ ਅੱਡੀ ਇਹੋ ਬੇਨਤੀ ਆਗੇ ਪਾਣੀ ਕਿੱਥੇ ਜਾਏਗਾ ਪਿੰਡ ਦਾ ਬਸ ਇੰਨੀ ਸਾਡੀ ਬੇਨਤੀ ਸਾਡੀ ਕਿਸੇ ਨਾ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਸਾਡਾ ਪਾਣੀ ਜਿਹੜਾ ਛੱਪੜ ਸਾਫ਼ ਕਰਾਇਆ ਜਾਵੇ ਇਹ ਛੱਪੜ ਕਢਾਇਆ ਜਾਵੇ ਗਲੀ ਦਾ ਪਾਣੀ ਗਲੀ ਵਿੱਚ ਕਿੰਨੇ ਦਿਨਾਂ ਤੋਂ ਕਿੰਨੇ ਸਮੇਂ ਤੋਂ ਇਹ ਪਾਣੀ ਇਸ ਤਰ੍ਹਾਂ ਇਹ ਬਹੁਤ ਸਮੇਂ ਤੋਂ ਸਾਲ ਤੋਂ ਵੱਧੀ ਤੋਂ ਲਾ ਲੋ ਸਾਲ ਤੋਂ ਪਹਿਲਾਂ ਲਾ ਲੋ ਇੱਥੇ ਇਹੀ ਹਾਲ ਆ ਮੈਂ ਤੇ ਜਦੋਂ ਦੀ ਆਈ ਇੱਥੇ ਵਿਆਹੀ ਇੱਥੇ ਇਹੀ ਹਾਲ ਆ ਗਲੀ ਦਾ ਇਹ ਪਹਿਲਾਂ ਕਾਂਗਰਸ ਦੀ ਸਰਕਾਰੀ ਹੁਣ ਆਮ ਆਦ ਇਹ ਸ਼ੁਰੂ ਤੋਂ ਇਹੀ ਜੀ ਹਾਂਜੀ ਕਿਸੇ ਨੇ ਕੋਈ ਸੁਣਵਾਈ ਕੋਈ ਕੋਈ ਸੁਣਵਾਈ ਨਹੀਂ ਇੱਥੇ ਹੋਈ ਜੋ ਮਰ ਜਿਹੜਾ ਮਰਜੀ ਸਰਪੰਚ ਬਣ ਜਾ ਇੱਥੇ ਕੋਈ ਸੁਣਵਾਈ ਨਹੀਂ ਜੇ ਇੱਥੇ ਇਦਾਂ ਹੀ ਰਹਿੰਦਾ ਜੀ ਹਾਲ ਕੀ ਚਾਹੁੰਦੇ ਆ ਅਸੀਂ ਇਹੇ ਚਾਹੁੰਦੇ ਆ ਸਰਕਾਰ ਗੜੀ ਹੱਥ ਜੋੜ ਕੇ ਬੇਨਤੀ ਆ ਕਿ ਛੱਪੜ ਕਢਾਏ ਜਾਣ ਜਿਹੜੇ ਵਲੇ ਆ ਉਹ ਵੀ ਕਢਾਏ ਜਾਣ ਤੇ ਇੱਥੇ ਪਾਣੀ ਦਾ ਵਿਕਾਸ ਹੋਏ ਇਹ ਪਾਜੀ ਪਹਿਲਾਂ ਤੇ ਪਾਣੀ ਸਾਫ ਹੀ ਮੋਟਰ ਲੱਗੀ ਸੀ ਗਰਾਈਆਂ ਲੈਂਦੇ ਸੀ ਮੋਟਰ ਚਲਾਉਂਦੇ ਸੀ ਪਾਣੀ ਨਿਕਲ ਜਾਂਦਾ ਸੀ ਹੁਣ ਵਿੱਚੋਂ ਦੋ ਕੁ ਬੰਦਿਆਂ ਨੇ ਮਿੱਟੀ ਪਾਤੀ ਗਲੀ ਚ ਵਿਆਣੀ ਵੀ ਬੰਦ ਕਰ ਦਿੱਤੀ ਹੋਈ ਆ ਗਲੀ ਦੇ ਵਿੱਚ ਹਾਂਜੀ ਮਿੱਟੀ ਪਾਈ ਆ ਵਿਆਣੀ ਵੀ ਬੰਦ ਕਰਤੀ ਸਰਕਾਰੀ ਤੇ ਬਾਕੀ ਆਪਾਂ ਕੂੜਾ ਸੁੱਟਣਾ ਏ ਗਾੜੀ ਖਾਡੇ ਖਲੋਗੇ ਆ ਅਸੀਂ ਕੂੜਾ ਵੀ ਨਹੀਂ ਸੁੱਟਣ ਦੇਣਾ ਹਾਂਜੀ ਵੀ ਸੱਪੜ ਹਾਡੇ ਆ ਅਸੀਂ ਤੁਹਾਨੂੰ ਕੂੜਾ ਵੀ ਨਹੀਂ ਸੁੱਟਣ ਦੇਣਾ ਤੁਸੀਂ ਕੀ ਆ ਨਹੀਂ ਵੀ ਅਸੀਂ ਇਹ ਪਿੰਡ ਹਾਂਜੀ ਕੀਆ ਕੀਆ ਤੇ ਸਾਡੇ ਗੱਲ ਪੈਰ ਤੱਕ ਜਾਂਦੇ ਆ ਹਾਂਜੀ ਵੀ ਅਸੀਂ ਕੂੜਾ ਵੀ ਨਹੀਂ ਸੁੱਟਣ ਦੇਣਾ ਕਰਨ ਇਹੋ ਹੀ ਗਾਲਾਂ ਵੀ ਕੱਢੀਆਂ ਕੂੜਾ ਨਹੀਂ ਸੁੱਟਣ ਦੇਣਾ ਦਾ ਵਜਾ ਕਹਿੰਦੇ ਵੀ ਇਹਨਾਂ ਨੇ ਆਪਣੇ ਏ ਢੋਈ ਵੇਚ ਲਿਆ ਸਾਨੂੰ ਦੱਸ ਦੇਣ ਇਹ ਸੱਪੜਾਂ ਤੇ ਸਾਨੂੰ ਜਿੱਟਦੀ ਦੇ ਦੇਣ ਆਪਾਂ ਕੋਈ ਗੱਲ ਨਹੀਂ ਕਰਦੇ ਭਾਵੇਂ ਗਲੀ ਚ ਪਾਣੀ ਐਦਾ ਹੀ ਰਵੇ ਠੀਕ ਜੀ ਇਹ ਗਏ ਜਿੰਨਾ ਸੱਪੜ ਵਾਲੇ ਉਹਦੇ ਦਿਨ ਸਾਨੂੰ ਜਿਸਟਰੀਆਂ ਆਪਾਂ ਗਲੀ ਤੋਂ ਕੋਈ ਗੱਲ ਨਹੀਂ ਕਰਦੇ ਹਾਂਜੀ ਤਾਂ ਜਿਹੜਾ ਮੇਨ ਦੁਖੜਾ ਬਾਦ ਮੇਨ ਦੁਖੜਾ ਹੋਈ ਤੇ ਹਾਂਜੀ ਤੇ ਪਾਣੀ ਪਿੰਡ ਦਾ ਨਿਕਾਸ ਦਾ ਜਾਂਦਾ ਉਹ ਪੂਰੇ ਜਾ ਰਹੇ ਇਹ ਇਹ ਪੂਰੇ ਜਾ ਰਹੇ ਹਾਂਜੀ ਇਹਦੇ ਕਰਕੇ ਪਾਣੀ ਸਾਰਾ ਹਾਂਜੀ ਤੇ ਬਾਕੀ ਮਿੱਟੀ ਲਿਆ ਕੇ ਪਾਈ ਗਈ ਐ ਤੇ ਸਰਕਾਰੀ ਵੈਣੀ ਵੀ ਪੂਰੀ ਗਈ ਹਾਂਜੀ ਤੇ ਕੋਈ ਸਰਕਾਰੀ ਦਰਬਾਰੇ ਤੁਸੀਂ ਫਰਿਆਦ ਨਹੀਂ ਲਾਈ ਲਾਈ ਜੇ ਪਰ ਸਾਡੀ ਕੋਈ ਨਹੀਂ ਸੁਣਾਈ ਸਿੱਧੀ ਗੱਲ ਜੇ ਕੁੜਾ ਸੱਟਣਾ ਨੇ ਤਾਂ ਵੀ ਗਾੜੀ ਹੋ ਜਾਂਦੇ ਕਹਿੰਦੇ ਕੁੜਾ ਨੂੰ ਸੱਟਣ ਦੇਣਾ ਇੱਥੇ ਤੇ ਜਿਹੜੇ ਹੁਣ ਪਿੰਡ ਦੀ ਮੌਜੂਦਾ ਮਹਿਲਾ ਸਰਪੰਚਾ ਬੀਬੀ ਉਹਨਾਂ ਤੱਕ ਨਹੀਂ ਪਹੁੰਚੀ ਨਹੀਂ ਗਏ ਆਪਾਂ ਸਾਰਿਆਂ ਵਾਲੀ ਸਭ ਘਵਲ ਗਏ ਕੋਈ ਨਹੀਂ ਜੇ ਸੁਣਦਾ ਉਹ ਕੀ ਕਹਿੰਦੇ ਉਹ ਵੀ ਕਹਿੰਦੇ ਆ ਕਿ ਇਹ ਮਸਲਾ ਸੱਪਣਾ ਦਾ ਹੀ ਆ ਬਸ ਕਿੰਨੀ ਕੀ ਪਰੇਸ਼ਾਨੀ ਆ ਪਾਣੀ ਦੀ ਸਾਨੂੰ ਬਹੁਤ ਪਰੇਸ਼ਾਨੀ ਆ ਵੀਰ ਜੀ ਸਾਡੇ ਬੱਚੇ ਸਕੂਲ ਜਾਂਦੇ ਆ ਡਿੱਗਦੇ ਆ ਵਿੱਚ ਇਨਾ ਪਾਣੀ ਡੱਕਿਆ ਵਾ ਛੱਪੜ ਪੂਰੇ ਆ ਅਸੀਂ ਕਹਿੰਨੇ ਸਾਡੇ ਛੱਪੜ ਛੱਪੜ ਕਢਵਾ ਦੇਣ ਤੇ ਸਾਡੇ ਬੱਚੇ ਗਲੀ ਬਣਵਾ ਦੇਣ ਇਹ ਫੇਰ ਪਾਣੀ ਦੇ ਵਿੱਚੋਂ ਦੀ ਜਾਂਦੇ ਕਿ ਉੱਤੋਂ ਦੀ ਬਲਕੇ ਆਉਂਦੇ ਪਾਣੀ ਦੇ ਵਿੱਚੋਂ ਦੀ ਜਾਂਦੇ ਆ ਅੱਜ ਸਦੇ ਦੋ ਬੱਚੇ ਡਿੱਗੇ ਸਾਡੇ ਪਾਣੀ ਦੇ ਵਿੱਚ ਹਾਂਜੀ ਸਾਨੂੰ ਬੱਚਿਆਂ ਨੂੰ ਆਪੇ ਬੱਚੇ ਸਕੂਲ ਜਾਣ ਗਲੀ ਬਣੇ ਛੱਪੜ ਨਿਕਲਣ ਤੁਹਾਡੀ ਇਹ ਬੇਨਤੀ ਆਪੇ ਛੱਕੜ ਕਢ ਬਣੋ ਜੇ ਪਾਣੀ ਚੱਲ ਤੁਹਾਡੀਆਂ ਟੂਟੀਆਂ ਚੱਲਦੀਆਂ ਬੰਮੀ ਮੋਟਰ ਚਲਾਉਣੇ ਆ ਆਪਣੇ ਆਪੇ ਸਾਰਾ ਦਿਨ ਇਹਨਾਂ ਦੀਆਂ ਵਾਗਣਾਂ ਸਾਡਾ ਪਾਣੀ ਚੱਲਦਾ ਸਾਡੀ ਟੂਟੀ ਤੇ ਮੇਰੇ ਅਜੇ 20 ਵਾਰੀ ਮੈਨੂੰ ਮੇਰੇ ਮੂੰਹ ਤੇ ਕੁੜੀਆਂ ਦੀਆਂ ਗਾਲਾਂ ਦਿੱਤੀਆਂ ਆਈ ਕਦੀ ਮੈਂ ਜਵਾਬ ਨਹੀਂ ਕਿਹਾ ਗੱਲ ਦਾ ਦਿੱਤਾ ਮਕਾਨਾ ਵੀ ਲੰਦੇ ਆ ਮੈਂ ਤਾਂ ਵੀ ਨਹੀਂ ਜਵਾਬ ਦਿੱਤਾ ਤੇ ਜਵਾਬ ਜਦੋਂ ਦੇਣ ਤੇ ਆਏ ਤੇ ਫਿਰ ਤੇ ਜਵਾਬ ਮਿਲਣਾ ਹੀ ਆ ਕੁੜੀਆਂ ਘਰ ਘਰ ਜਾਂ ਕਿਸ ਦੀ ਇੱਕ ਜਣੇ ਦਿੱਕਤੀ ਨਹੀਂ ਹੈਗੀ ਕਿਉਂ ਕਿਤੇਆਂ ਸ਼ਬਦੀਆਂ ਸੰਜੀਆਂ ਆ ਬਿਲਕੁਲ ਸ਼ਬਦੀਆਂ ਸੰਜੀਆਂ ਆ ਕਿਉਂ ਤੇ ਦੀ ਗੱਲ ਕਿਉਂ ਦੇ ਕਿਹੜੀ ਗੱਲੋਂ ਕਿਹੜੀ ਗੱਲੋਂ ਕੀ ਪਤਾ ਕਰਨ ਗੱਲ ਤਾਂ ਜਾਂ ਤੇ ਸਿੱਧਨ ਨਤਾਰਾ ਕਰਨ ਚਲਾਉਂਦੇ ਕਿਉਂ ਪਾਣੀ ਚੱਲਦਾ ਆ ਆਲੀ ਸਾਡਾ ਹੀ ਸਾਰਾ ਜਮਾ ਮਜਬੀਆਂ ਦਾ ਹੋਇਆ ਜਟਾਂ ਦਾ ਨਹੀਂ ਪਾਣੀ ਚੱਲਦਾ ਹੋਰ ਆ ਗਲੀ ਦਾ ਕਿਸੇ ਦਾ ਭਾਜੀ ਪਾਣੀ ਨਹੀਂ ਇਹ ਸਾਰਾ ਮਜਬੀਆਂ ਦਾ ਪਾਣੀ ਹੋਰ ਅਸਰ ਤੇ ਪੈਰ ਤਰ ਕੇ ਨੰਗਦੇ ਆ ਨਾ ਇਹ ਪਾਣੀ ਚ ਲਾਉਂਦੇ ਨਾ ਇਹ ਪੀਂਦੇ ਨਾ ਇਹ ਨਹਾਉਂਦੇ ਨਾ ਇਹ ਧੋਂਦੇ ਨਾ ਇਹ ਡੰਗਰਨਵਾਲ ਦੇ ਨਾਲ ਲੀਰੇ ਕੱਪੜੇ ਧੋਂਦੇ ਕੱਖ ਨਹੀਂ ਕਰਦੇ ਇਹ ਪਾਣੀ ਪਿੱਛੋਂ ਹੁੰਦਾ ਸਾਦ ਮਕਾਨਾਂ ਲੱਥਦੀਆਂ ਸਾਦ ਲੋਕਾਂ ਦੀਆਂ ਕੁੜੀਆਂ ਨਾਲ ਹੁੰਦੀ ਸਵੇਰੇ ਸਕੂਲ ਜਾਣ ਲੱਗਿਆ ਫਿਰ ਪਰੇਸ਼ਾਨੀ ਹੁੰਦੀ ਪਾਣੀ ਨਾਲ ਹਾਂਜੀ ਆ ਵੇਖੋ ਮੈਂ ਗਿਰ ਗਈ ਸੀ ਵਾਹ ਪੇ और वहां पे कंध के साथ चोट लग गई तो पानी के बीच में आना जाना पड़ता यस। और बहुत परेशानी होती है और हमारे मम्मा बहुत दिन से वो दो साल हो गए मोटर चलाते हैं और कोई भी चलाता नहीं है फिर हमने जब मिट्टी पाई पर तब सारे बोलते हैं कि आपने क्यों डाली इसलिए हमें बहुत परेशानी आती ਪਰ ਮਿਸਨਰ ਪਰ ਜੀ ਆ ਤੁਹਾਡੇ ਤੇ ਉਹ ਮਲਾਵਾਸੀਆਂ ਨੇ ਇਹ ਦੋਸ਼ ਲਾਏ ਆ ਕਿ ਆ ਜਿਹੜਾ ਛੱਪੜਿਆ ਇਹ ਤੁਸੀਂ ਬਲ ਰਹੇ ਹੋ ਹਾਂਜੀ ਕੀ ਆ ਮਾਮਲਾ ਬਿਲਕੁਲ ਸਾਬ ਇਹ ਇਹ ਸਾਡਾ ਜਿਹੜਾ ਛੱਪੜਿਆ ਨਾ ਇਹ ਜਿਹੜਾ ਛੱਪੜਿਆ ਆ ਇਹ આજ ਤੋਂ ਅਸੀਂ ਮਤਲਬ 30 35 ਸਾਲ ਪਹਿਲਾਂ ਦਾ ਇਹ ਇਦਾਂ ਹੈ ਸਾਡਾ ਛੱਪੜ ਬਲਿਆ ਪਿਆ ਵਾ ਨਹੀਂ ਨਹੀਂ ਇਹ ਪਹਿਲਾਂ ਤੁਹਾਡੇ ਦਾ ਛੱਪੜਿਆ ਅਸੀਂ ਨਹੀਂ ਕਹਿੰਦੇ ਵੀ ਸਾਡਾ ਮਤਲਬ ਸਰਕਾਰੀ ਥਾਂ ਸਰਕਾਰੀ ਥਾਂ ਆ ਅਸੀਂ ਬਿਲਕੁਲ ਹੀ ਮੰਨਦੇ ਪਾਈ ਜੀ ਨੂੰ ਆਹ ਇਹ ਨਹੀਂ ਕਹਿੰਦੇ ਵੀ ਇਹ ਸਾਡਾ ਕੋਈ ਰਜਿਸਟਰੀ ਦਾ ਥਾਂ ਆ ਚਾਹੇ ਇਦਾਂ ਨਹੀਂ ਗਾ ਹੂੰ ਇਹ ਹੈਗਾ ਛੱਪੜ ਦਾ ਥਾਂ ਹਾਂ ਪਰ ਇਹਦਾ ਮਸਲਾ ਇਹ ਆ ਕਿ ਸਾਡੇ ਪਿੰਡ ਦੇ ਇੱਕ ਹਾਂਜੀ ਵੀ ਆਪਾਂ ਇਹ ਸਰਕਾਰੀ ਥਾਂ ਦੀ ਇਜਾਜ਼ਤ ਲਈ ਵਲਦੀ ਕਿਸੇ ਆਪਾਂ ਨਹੀਂ ਲਈ ਹਾਂ ਪਰ ਸਾਡੇ ਪਿੰਡ ਦੇ ਵਿੱਚ ਤੁਸੀਂ ਸਾਰਾ ਪਿੰਡ ਘੁੰਮ ਕੇ ਵੇਖ ਲਓ ਇਹਦੀ ਇਹਦੀ ਨਿਸ਼ਾਨਦੇਹੀ ਕਰਾ ਲਓ ਕਮ ਸੇ ਕਮ ਸਾਡੇ ਪਿੰਡ ਦੇ ਵਿੱਚ 5 ਤੋਂ 6 ਕਿੱਲੇ ਤੁਹਾਨੂੰ ਥਾਂ ਖਾਲੀ ਮਿਲ ਜੇਗਾ ਛੱਪੜੇ ਥੱਲੇ ਸੱਤ ਕਿੱਲੇ ਥਾਂ ਮਿਲ ਜੇਗਾ ਤੁਹਾਨੂੰ ਠੀਕ ਹੈ ਠੀਕ ਹੈ ਜਿਹੜਾ ਸਾਰਿਆਂ ਬਲਿਆ ਹੋਇਆ ਵਾ ਇਹ ਇਸ ਟਾਈਮ ਦੇ ਵਿੱਚ ਜਿੰਨਾਂ ਵੀ ਜਿੰਨਾਂ ਵੀ ਬਲਿਆ ਹੋਇਆ ਵਾ ਇਹ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਮਤਲਬ ਇਹ ਸਾਡੀ ਇਹਦੀ ਅਸੀਂ ਮਨਜ਼ੂਰੀ ਲਈ ਜਾਂ ਕੁਝ ਵੀ ਹੈ ਹਣਾ ਪਰ ਸਾਡਾ ਕਬਜ਼ਾ ਘੱਟ ਤੋਂ ਘੱਟ 25 ਸਾਲ ਤੋਂ ਇੱਥੇ ਉੱਤੇ ਹੈਗਾ ਅਸੀਂ ਇਹ ਥਾਂ ਤੇ ਤੁਹਾਨੂੰ ਦਿਖਾਉਨੇ ਆਂ ਜੀ ਕਿਵੇਂ ਆ ਵੀ ਇਹ ਜਿਹੜਾ ਹੁਣ ਤਾਜ਼ਾ ਜਿਹੜਾ ਵਾ ਛੱਪੜ ਦਾ ਜਿਹੜਾ ਥਾਂ ਬਲਿਆ ਜਿਹੜਾ ਤੇ ਇੱਥੋਂ ਜਿਹੜੇ ਵੱਲ ਰਹੇ ਨੇ ਵੀਰ ਕੀ ਨਾ ਆਖਿਆ ਸੀ ਕਰਮੀ ਸਿੰਘ ਕਰਮੀ ਸਿੰਘ ਕਹਿ ਰਹੇ ਨੇ ਕਿ ਇਹ ਉਹਨਾਂ ਦਾ ਪਹਿਲਾ ਹੀ ਇੱਥੇ ਕਰਜਾ ਸੀ 25 ਸਾਲ ਤੋਂ ਕਬਜ਼ਾ 25 ਸਾਲ ਤੋਂ ਕਬਜ਼ਾ ਸੀ ਤੇ ਹੁਣ ਇਹ ਥਾਂ ਨੂੰ ਬਵਲਡੇ ਸਾਰੀ ਅਧੀਨ ਆ ਸਾਰੀ ਚੱਲ ਰਹੀ ਹੈ ਬਿਲਕੁਲ ਤੇ ਉਹ ਦੱਸ ਰਹੇ ਆ ਕਿ ਇਹ ਉਹਨਾਂ ਕੋਲ 25 ਸਾਲ ਦਾ ਕਬਜ਼ਾ ਤੇ ਪਿੰਡ ਵਿੱਚ ਪਰ ਅਸੀਂ ਅਸੀਂ 6 ਤੋਂ 7 ਕਿੱਲੇ ਜਹਾ 7-7 ਕਿੱਲੇ ਥਾਮ ਆ ਅਸੀਂ ਇਹ ਇਹ ਜੀ ਕਹਿਣ ਨੂੰ ਤਿਆਰ ਆਂ ਵੀ ਜਿੰਨਾ ਵੀ ਸਾਡੇ ਪਿੰਡ ਦਾ ਛੱਪੜ ਵੜਿਆ ਗਿਆ ਵਾ ਸਾਰੇ ਪਰਿਵਾਰ ਸਹਿਮਤ ਹੋ ਕੇ ਉਹਦਾ ਕੋਈ ਰੇਟ ਬੰਦਣ ਜਿੰਨਾ ਜਿੰਨਾ ਬਲਿਆ ਵਾ ਹੁਣ ਕੋਈ ਸਾਡੇ ਪਿੰਡ ਦੇ ਵਿੱਚ ਕੋਠੀਆਂ ਪੈ ਗਈਆਂ ਨੇ ਮਤਲਬ ਪਾਈ ਸਾਡੇ ਸਰਪੰਚ ਲਾ ਲਓ ਜਾਂ ਸਾਡੇ ਚਾਚਾ ਜੀ ਲਾ ਲਓ ਜਾਂ ਜਿੰਨਾਂ ਸਾਰ ਹਰ ਕੋਈ ਬੰਦੇ ਜਿੰਨ ਜਿਹੜਾ ਹੱਥਾਂ ਨੇ ਸਾਰਾਂ ਬਲਿਆ ਵਾ ਠੀਕ ਆ ਪਾਈਆਂ ਕਹਿੰਦੇ ਆ ਵੀ ਸਾਡਾ ਉਹਦਾ ਰੇਟ ਲਾ ਲਓ 20000 ਲਾ ਲਓ 50000 ਲਾ ਲਓ 50000 ਜਿੰਨਾ ਵੀ ਰੇਟ ਬੰਦਾਂ ਅਸੀਂ ਰੇਟ ਦੇ ਨੂੰ ਤਿਆਰ ਆ ਅਸੀਂ ਬਾਹਰ ਕੋਈ ਕਿਲਾ ਦੋ ਕਿਲੇ ਥਾਂ ਲੈ ਆ ਗਏ ਉਹਦੇ ਵਿੱਚ ਪੈ ਪਗੇ ਅਸੀਂ ਪਾਣੀ ਜਿਹੜਾ ਆਪਾਂ ਉੱਥੇ ਕਾੜ ਚੱਲੀ ਹੈ ਪਰ ਇਹਦੇ ਨਾਲ ਸਹਿਮਤੀ ਕਿਤਨਾ ਬਣੇਗੀ ਉਹ ਸਾਰੇ ਜਿੰਨੇ ਜਿੰਨਾ ਬਲਿਆ ਉਹ ਸਾਰੇ ਸਹਿਮਤ ਹੋਂਦੇ ਨਾਲ ਬਾਕੀ ਜਿਹੜੇ ਜਿਹੜੇ ਆ ਪਰਿਵਾਰ ਆਏ ਆ ਜਿਹੜੇ ਤੁਹਾਡੇ ਨਾਲ ਆ ਪਰਿਵਾਰ ਆਏ ਆ ਇਹਨਾਂ ਪਰਿਵਾਰਾਂ ਨੇ ਜੋ ਚੀਜ਼ ਬੋਲੀ ਆ ਨਾ ਵੀ ਇਹ ਆਪਣੀਆਂ ਮੜੀਆਂ ਬਣਾਉਂਦੇ ਆ ਫਰਾਂਕਾਂ ਟਿੰਗਾਂ ਦੇ ਇਹ ਚੀਜ਼ ਨਹੀਂ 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 ਅਸੀਂ ਸੁਣੀਆ ਨਾ ਨਹੀਂ ਤੁਹਾਡੇ ਕੈਮਰੇ ਤੇ ਨਹੀਂ ਨਹੀਂ ਤੁਹਾਡੇ ਕੈਮਰੇ ਤੇ ਤੁਹਾਡੇ ਤੋਂ ਪਹਿਲਾਂ ਚੀਜ਼ਾਂ ਸੁਣੀਆ ਆਪਾਂ ਚਲੋ ਤੁਹਾਡਾ ਔਰ ਜਿੰਨਾ ਬੋਲੀ ਆ ਨਾ ਇਹ ਚੀਜ਼ ਤੁਹਾਡੇ ਸਾਹਮਣੇ ਨਾ ਬਰਦਾਸ਼ਤ ਕਰਾਂਗੇ ਇਹਨਾਂ ਟੋਏ ਪਏ ਆਪਣੇ ਅਸੀਂ ਆਪਣੇ ਇੱਥੇ ਇਹ ਛੱਪੜ ਤੇ ਇਹ ਪੂਣ ਤੁਹਾਡੇ ਤੁਹਾਡੇ ਛਪਣਾ ਦੇ ਵਿੱਚ ਆਣ ਕੇ ਕੂੜਾ ਸੁੱਟ ਕੇ ਜਾਂਦੇ ਆ ਨਹੀਂ ਨਹੀਂ ਪਰ ਹੁਣ ਮੇਰੀ ਗੱਲ ਸੁਣੋ ਸਾਹਿਬ ਜੀ ਨਿਕਾਸ ਕਿਤਰਾ ਹੋਇਆ ਨਿਕਾਸ ਕਿੱਥੇ ਹੋਣਾ ਵਾ ਨਿਕਾਸ ਹੋਣਾ ਨਹੀਂਗਾ ਨਿਕਾਸ ਕਿੱਥੇ ਹੋਣਾ ਜਦੋਂ ਛੱਪੜ ਦਾ ਸਾਰਾ ਪੂ ਰਿਆ ਗਿਆ ਵਾ ਸੋ ਸਾਰੇ ਪਿੰਡ ਦਾ ਆਪਣੀ ਆ ਨਿਗਲੇ ਛੱਪੜ ਦੇ ਵਿੱਚ ਆਉਂੜਿਆ ਇੱਕ ਦੂਜੇ ਨੰਬਰ ਤੇ ਉੱਥੇ ਬੰਨ ਬੱਜਾ ਪਿਆ ਵਾ ਉਹ ਬੰਨ ਜਿਹੜਾ ਕੋਈ ਸਰਕਾਰੀ ਛੱਪੜ ਦੇ ਜੇ ਬੰਨ ਕੋਈ ਮਾਰ ਸਕਦਾ ਬਿਲਕੁਲ ਨਹੀਂ ਵਾ ਉਹ ਸਰਕਾਰੀ ਛੱਪੜ ਦੇ ਬੰਨ ਬੱਜਾ ਪਿਆ ਅੱਜ ਤੱਕ ਕਦੀ ਹੀ ਹਿੰਮਤ ਨਹੀਂ ਪਈ ਉਹਨੂੰ ਬੰਨ ਤੋੜਦੇ ਕੋਈ ਕਿ ਇਹ ਬੰਦੇ ਨੇ ਅੱਜ ਤੱਕ ਉਹਨੂੰ ਬੰਨ ਤੋੜਿਆ ਨਹੀਂ ਹੈਗਾ ਅਸੀਂ ਦੋੜੀ ਤੋੜਨ ਗਈ ਲੜਾਈ ਆਪਣੇ ਮੁੱਲ ਲਈ ਉਹ ਕਿਨੇ ਬਨਿਆ ਆਪਲਿੰਦਰ ਸਿੰਘ ਫੌਜੀ ਨੇ ਅੱਛਾ ਉਹਨੇ ਮਿੱਟੀ ਛੋੜ ਕੇ ਬਨ ਬਨ ਬਦਿਆ ਪਿਆ ਉਥੇ ਉਹਦੀ ਵਜ੍ਹਾ ਉਹ ਆਂਦਾ ਵੀ ਮੇਰਾ ਅਗਲੇ ਬਨੇ ਪਾਣੀ ਮੇਰੇ ਘਰ ਜਾਂਦਾ ਪਾਣੀ ਮੈਂ ਤਾਂ ਨਹੀਂ ਬਨਾ ਪਰ ਉਹ ਬੰਦੇ ਨੇ ਉਹ ਬੰਦੇ ਨੇ ਕਨਾਲ 1.5 ਕਨਾਲ ਥਾਂ ਉਹਨੇ ਛੱਪੜ ਬਲਿਆ ਪਿਆ ਉਹਨੇ ਬੰਦੇ 1.5 ਕਨਾਲ ਨੇ ਛੱਪੜ ਬਲਿਆ ਵਾ ਪਰ ਆਂਦਾ ਬਨ ਮਾਰਾ ਮੈਂ ਮੇਂ ਗਾਂ ਪਾਣੀ ਆਪਣੇ ਘਰ ਨਹੀਂ ਆਉਂਦਾ ਪਾਣੀ ਦੀ ਨਿਕਾਸ ਤਾਂ ਮੁੰਦਾ ਲੋਕ ਪਰੇਸ਼ਾਨੀ ਸੀ ਤੁਸੀਂ ਤੁਹਾਡੇ ਵਾਈਸ ਸਰਪੰਚ ਨੇ ਤੇ ਕੋਈ ਕੋਸ਼ਿਸ਼ ਨਹੀਂ ਕੀਤੀ ਇਹਨੂੰ ਹੱਲ ਕਰਨ ਪਹਿਲਾਂ ਤੁਹਾਡਾ ਪਹੁੰਚਦੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਇਹ ਕੋਸ਼ਿਸ਼ ਜਾਰੀ ਹੈ ਮੇਰੇ ਮੈਸੀਜ ਦੇ ਅਮਰਤਪਾਲ ਕੋਰ ਨੇ ਉਹ ਥੋੜੀ ਸਿਹਤ ਤੇ ਲਈ ਹੈ ਇਸ ਕਰਕੇ ਕੈਮਰੇ ਗਾਹੀ ਆਜ ਨਹੀਂ ਤੇ ਮਾਫੀ ਚਾਹੁੰਦਾ ਮੈਂ ਪੱਤਰਕਾਰ ਵੀਰਾਂ ਕੋ ਤੇ ਪਿੰਡ ਵਾਲਿਆਂ ਕੋ ਵੀ ਉਹਨਾਂ ਕੋ ਥੋੜੇ ਪ੍ਰੋਬਲਮ ਚੱਲਣ ਦੀ ਹੈ ਉਹਨਾਂ ਨੂੰ ਤੇ ਅਸੀਂ ਅੱਜ ਭਾਜ ਗੁਰਦੀਪ ਦਾਵਾ ਸਾਹਿਬ ਕੋ ਗਏ ਆ ਵੀਡੀਓ ਸਾਡੀ ਨੌਲੇਜ ਜੂ ਲੈਂਦਾ ਹੋਇਆ ਜੋ ਵੀ ਪਿੰਡ ਦਾ ਇਹ ਮਸਲਾ ਪਾਣੀ ਦੇ ਵਿਕਾਸ ਦਾ ਕੋਈ ਗਲਤ ਅਨਸਰ ਦਿੱਤਾ ਵੀ ਕੋਈ ਨਾ ਉਹਨਾਂ ਨੇ ਬਸ ਲੁਕੀ ਜਾਂ ਕੁਝ ਵੀ ਕਰਨ ਦੇ ਆ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪਹਿਲ ਦੇ ਹੱਦ ਤੇ ਇਹਦਾ ਮਲੋ ਨੁਕਾਸੀ ਦਾ ਪਾਣੀ ਦਾ ਪਹਿਲ ਦੇ ਹੱਦ ਤੇ ਇਹਨਾਂ ਨੂੰ ਮਸ਼ਫਵਾਸ ਚ ਲੈ ਲਿਖਤਾ ਜਾਂਦਾ ਹੈ ਕੋਈ ਗੱਲ ਦੇ ਨੇ ਇਹਨਾਂ ਬਲੇ ਦੋਸ਼ ਨੇ ਵੀ ਸੱਪੜ ਵੀ ਬਲਿਆ ਜਾ ਰਿਹਾ ਉਹਦੇ ਅਸੀਂ ਵੀਡੀਓ ਸਭ ਡੇਰਾ ਬੱਬਾ ਨਾਲ ਕੇ ਨੋਟਸ ਲੈ ਆ ਦਿੱਤਾ ਹੋਇਆ ਹੈ ਉਹ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਬਾਇ ਹੈਡ ਦੇ ਆਏ ਆ ਮੈਂ ਮੇਰੇ ਮੈਸੇਜ ਗਏ ਬਾਕੀ ਪੰਚਾਇਤ ਦੇ ਕਿਰੇ ਨਾਲ ਮੇਰੇ ਮੋਦਵਾ ਸਾਰੇ ਵੀਰ ਗਏ ਉਹ ਕਹਿੰਦੇ ਇਹ ਬੰਦੀ ਕਾਰਵਾਈ ਕੀਤੀ ਜਾਏਗੀ